ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਆਪਾਂ ਅੱਜ ਪਹੁੰਚੇ ਹਾਂ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਆਹ ਵੀਰ ਦਾ ਮੋਬਾਈਲ ਨੰਬਰ ਆ ਤੇ ਕਮਲ ਡੇਅਰੀ ਫਾਰਮ ਤੇ ਪਹੁੰਚੇ ਹਾਂ ਆਪਾਂ। ਤੇ ਆਪਾਂ ਇੱਕ ਅੱਜ ਤੁਹਾਨੂੰ ਮੱਝ ਸੂਈ, ਦੂਜੇ ਸੂਏ ਝੋਟੀ ਮਗਰ ਕੱਟੀ ਤੇ ਤਿੰਨ ਗਾਵਾਂ ਸੂਣ ਵਾਲੀਆਂ, ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਹਾਂਜੀ ਵੀਰ ਜੀ, ਇਹਦੀ ਖੋਲੋ ਇਹਨੂੰ, ਇਹਦੀ ਡਿਟੇਲ ਇਹ ਆਪ ਹੀ ਦੱਸਣੀ ਪੈਣੀ ਡਿਟੇਲ। ਦੂਜੇ ਸੂਏ ਝੋਟੀ ਸੂਈ ਆ, ਕੱਟੀ ਮਗਰ ਆ, ਦੁੱਧ ਜਿਹੜਾ ਵਾ 10 ਕਿਲੋ ਤਿਆਰ ਆ, 10 ਕੁ ਦਿਨ ਦੀ ਸੂਈ ਆ। ਵੇਖੋ ਥਣ ਥੁਣ ਕੁਆਲਿਟੀ ਬਹੁਤ ਚੰਗੀ ਆ, ਬਹੁਤ ਚੰਗੀ ਝੋਟੀ ਆ। ਹਾਂਜੀ ਵੀਰ ਜੀ, ਖੋਲੋ ਮਾੜਾ ਜਿਹਾ ਇਹਨੂੰ। ਬਹੁਤ ਚੰਗੀ ਝੋਟੀ ਆ, ਥਣ ਲੇਵਾ ਵੀ ਬੜਾ ਵੱਖੋ ਵੱਖ ਲੱਗਾ ਤੇ ਪੁੱਠੇ ਪਾਠੇ ਤੋਂ ਵੀ ਬੜੀ ਝੋਟੀ ਆ। ਬਹੁਤ ਹੀ ਜ਼ਿਆਦਾ ਚੰਗੀ ਝੋਟੀ ਵੀਰ ਜੀ। ਦੁੱਧ ਬਹੁਤ 12 ਕਿਲੋ ਦੇਈ ਜਾਊ, 12 13 12 13 ਮੈਲਾ ਮਾਰ ਕੇ ਇੰਨਾ ਕਰੀ ਜਾਊ। ਪਰ ਕੱਟੀ ਜਿਹੜੀ ਆ ਝੋਟੀ ਆ ਸਿਫਤਾਂ ਹੀ ਕਰਨ ਵਾਲੀ ਆ, ਬਹੁਤ ਹੀ ਜ਼ਿਆਦਾ ਚੰਗੀ ਆ। ਵੱਡੀ ਝੋਟੀ ਆ, ਇਹ ਨਹੀਂ ਵੀ ਨਿੱਕੀ ਆ, ਕੱਲੀ ਹਾਥੀ ਜਾਉਣ ਵਾਲੀ ਝੋਟੀ ਆ। ਆਹ ਕੱਟੀ ਆ ਮਗਰ ਇਹਦੇ। ਥਣ ਥੂਣ ਦੀ ਕੁਆਲਿਟੀ ਵੀ ਦੇਖੋ, ਬਹੁਤ ਚੰਗੀ ਆ। ਥੋੜ੍ਹਾ ਜਿਹਾ ਡਰਦੀ ਆ, ਫੁਲਕਾਰੀ ਫੁਲਕੂੜੀ ਪਾਈ ਆ। ਬਾਕੀ ਉੱਦਾਂ ਸੀਲ ਸਲੱਗ ਬਹੁਤ ਹੀ ਜ਼ਿਆਦਾ ਚੰਗੀ ਆ।
ਵੱਢ ਵੀ ਆਏਗਾ ਪੀੜਾ।
ਉਧਰ ਰੱਖ ਦਿਓ, ਚੰਗੀ ਤਰ੍ਹਾਂ ਦਰਸ਼ਨ ਕਰ ਲਓ ਝੋਟੀ ਦੇ। ਇਹ ਨਹੀਂ ਵੀ ਕਾਹਲੀ ਕੋਈ ਨਹੀਂ ਸਾਨੂੰ, ਆਰਾਮ ਨਾਲ ਵੇਖੋ। ਤੇ ਮੁੱਲ ਇਹਦਾ ਵੀਰ ਜੀ ਫੋਨ ਤੇ ਹੋ ਜਾਊਗਾ, ਫੋਨ ਲਾਏ ਕੋਈ, ਜਿੱਦਾਂ ਕਵਾਂ ਕਰੋਗੇ ਮਾਣ ਤਾਨ ਕਰ ਦਾਂਗੇ। ਆਹ ਦੂਜੇ ਸੂਏ ਵੱਛੀ ਸੂਣ ਵਾਲੀ ਆ, ਵੱਧ ਤੋਂ ਵੱਧ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਸੂਪ ਤਿਆਰ ਆ ਬਿਲਕੁਲ ਵੱਛੀ, ਤੇ ਬਹੁਤ ਹੀ ਚੰਗੀ ਵੱਛੀ ਹੈ। ਖੋਲੋ ਵੀਰ ਜੀ ਇਹ ਵੀ ਵੱਛੀ, ਦੁੱਧ 20 ਕਿਲੋ ਵੀਰ ਜੀ ਗਰੰਟੀ ਦੇ ਲਿਆਂਦੀ ਆ ਤੇ ਗਰੰਟੀ ਤੇ ਦੇਵਾਂਗੇ। ਬਹੁਤ ਹੀ ਚੰਗੀ ਝੋਟੀ ਇਹਦੀ ਵੱਛੀ ਆ, ਸੌਰੀ। ਹਾਂਜੀ, ਮੋੜ ਲਓ ਵੀਰ ਜੀ, ਇਹਦਾ ਧੁੱਪ ਪੈਂਦੀ ਆ ਥੋੜ੍ਹੀ, ਇੱਧਰ ਨੂੰ ਦਿਖਾ ਦਿੰਦੇ ਇੱਕ ਵਾਰੀ ਚਲਾ ਕੇ। ਪਰ ਬਹੁਤ ਹੀ ਸਾਫ਼ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ ਵੱਛੀ ਦੀ। ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਕਰੇ ਕੋਈ।
ਪਰ ਵੱਛੀ ਤਿਆਰ ਹੋਣ ਤੱਕ ਐਨ ਲੇਵਾ ਲਾ ਦੂ ਪੱਟਾਂ ਦੇ ਵਿਚਕਾਰ ਪੂਰਾ ਗੜਵਾ। ਵੇਖੋ, ਅਜੇ ਢਿੱਲਾਂ ਢਾਲਾਂ ਵਾਲ ਵੂਲ ਬਹੁਤ ਆ। ਇਹਦਾ ਵੀ ਜੀ ਵੱਛੀ ਦਾ ਫੋਨ ਤੇ ਹੋ ਜਾਊਗਾ ਮੁੱਲ, ਬਾਕੀ ਦੇ ਜਾਇਜ਼ ਦੇਵਾਂਗੇ ਬਿਲਕੁਲ। ਆਹ ਤੀਜੇ ਨੰਬਰ ਤੇ ਵੀ ਜੀ ਦੂਜੇ ਸੂਏ ਸੂਣੀ ਆ, ਵੈੜ ਬਹੁਤ ਮੋਟੀ ਆ ਤੇ ਦਿਨ ਇਹਨੇ 15 ਲੈ ਜਾਣੇ ਆ ਵੱਛੀ ਨੇ, ਪਰ ਜ਼ਿਆਦਾ ਹੀ ਵੱਡੀ ਆ ਵੱਛੀ। ਖੋਲੋ ਵੀਰ ਇਹਨੂੰ ਵੱਛੀ ਨੂੰ, ਡੱਬੀ ਨੂੰ ਵਿਚਲੀ ਨੂੰ। ਇਹ ਕੱਚੀ ਕੁੱਚੀ ਦੇ ਜੇ, ਉੱਦਾਂ ਤੇ ਵੱਛੀ ਬੜੇ ਪੈਸਿਆਂ ਦੀ ਆ, ਪਰ ਕੱਚੀ ਕੁੱਚੀ ਮੁੱਲ ਜਾਇਜ਼ ਹੀ ਦੇ ਦਾਂਗੇ। ਬਹੁਤੇ ਦਿਨ ਨਹੀਂ ਹੈਗੇ, ਉੱਦਾਂ ਤੁਰ ਪਈ ਆ ਵੱਛੀ। ਦਿਨ ਵੱਧ ਤੋਂ ਵੱਧ 10 ਨਹੀਂ ਤੇ 15 ਲੈ ਜੂਗੀ। ਲੈ ਆਓ ਵੀਰ ਜੀ, ਲੈ ਆਓ, ਮੋੜ ਲਓ। ਬਹੁਤ ਹੀ ਚਮਕ ਚੁਮਕ ਵਾਲੀ ਆ, ਰੰਗ ਬੜਾ ਵਧੀਆ ਵਾ ਤੇ ਹੈ ਵੀ ਦੁੱਧ ਵਾਲੀ ਆ। ਦੁੱਧ 20 ਕਿਲੋ ਭਰੀ ਜਾਊਗੀ ਦਿਨਾਂ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਦੇ ਰਹਿੰਦੇ ਨਾ, ਲੱਥੂਗੀ ਬੜੀ। ਬਾਕੀ ਇਹਨੂੰ ਕੋਈ ਟਰਾਂਜੈਕਸ਼ਨ ਫੀਡ ਚਾਰ ਦੇ ਇੱਕ ਤੇ ਦੂਣੀ ਲੱਥ ਆਊਗੀ। ਥੋੜ੍ਹਾ ਤੁਹਾਨੂੰ ਪਤਾ ਸੇਵਾ ਤੇ ਕਰਨੀ ਪੈਂਦੀ ਕੱਚੇ ਡੰਗਰ ਦੀ। ਬਹੁਤ ਸਫਾਈਆਂ ਸਫੂਈਆਂ ਵੱਛੀ ਦੀਆਂ, ਬਹੁਤ ਜ਼ਿਆਦਾ ਹੀ ਚੰਗੀ ਹੈ। ਹਾਂਜੀ, ਇੱਕ ਆ ਵੀ ਦੂਜੇ ਸੂਏ ਵੈੜ ਸੂਣੀ ਆ, ਸਾਹੀਵਾਲ ਕ੍ਰੋਸ ਦੇ ਵਿੱਚ ਆ, ਪਰ ਠੰਡੀ ਧੀਰੀ ਰੱਜ ਕੇ ਆ, ਥੋੜ੍ਹੀ ਸਾਂਭੀ ਘੱਟ ਆ ਕਿਸੇ ਨੇ, ਪਰ ਅੱਖਰ ਉੱਖਰ ਬਹੁਤ ਚੰਗੇ ਵੱਛੀ ਦੇ। ਥਣ ਲੇਵਾ ਵੇਖੋ ਕਿੱਦਾਂ ਦਾ, ਤੇ ਬਾਕੀ ਠੰਡੀ ਵਾਲੀ ਕੋਈ ਗੱਲ ਹੀ ਨਾ ਕਰਨ ਵਾਲੀ ਨਹੀਂ। ਇਹ ਬਾਈ ਵੈੜ ਥਣਾਂ ਥੁਣਾਂ ਤੋਂ ਵੇਖੋ ਕਿੱਡੀ ਕੁਆਲਿਟੀ। ਖੋਲੋ ਵੀਰ ਜੀ ਇਹਨੂੰ। ਬਹੁਤ ਹੀ ਚੰਗੀ ਵੱਛੀ ਵੀਰ ਜੀ। ਦਿਨ ਇਹ ਵੀ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਸੂ ਪੂਗੀ, ਵੱਧ ਤੋਂ ਵੱਧ ਹਫ਼ਤੇ ਦੇ ਵਿੱਚ ਵਿੱਚ ਵੱਛੀ ਤਿਆਰ ਆ ਪੂਰੀ। ਬਹੁਤ ਸਿੱਧੀ ਸਾਦੀ ਗੱਟ ਰੰਗ ਆ, ਥੋੜ੍ਹੀ ਸਾਂਭ ਘੱਟ ਆ ਕਿਸੇ ਨੇ, ਪਰ ਹੈ ਅੱਖਰ ਉੱਖਰ ਇਹਦੇ ਬੜੇ ਚੰਗੇ ਆ। ਬਹੁਤ ਸਾਫ ਸੂਫ ਵੱਛੀਆਂ, ਵੇਖ ਲੈ ਚੰਗੀ ਤਰ੍ਹਾਂ ਦਰਸ਼ਨ ਕਰ ਲਓ, ਕੋਈ ਕਾਹਲੀ ਨਹੀਂ ਹੈਗੀ। ਆਹ ਝੋਟੀ ਦੇ ਚਲੋ ਰਕਮ ਖਰਚਣੀ ਆ ਜਿਹਨੇ, ਪਰ ਦਰਸ਼ਨ ਕਰੋ ਐਨ ਪ੍ਰੇਮ ਨਾਲ।
ਵੇਖੋ, ਬਹੁਤ ਮੋਟੀ ਝੋਟੀ ਹੈ। ਬਾਕੀ ਆਣ ਕੇ ਤਸੱਲੀ ਕਰੋ। ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੇ ਕੋਟਲੀ ਸੂਰਤ ਮੰਡੀ ਅੱਡਾ ਪੈਂਦਾ ਸਾਨੂੰ। ਆਹ ਆਪਣਾ ਮੋਬਾਈਲ ਨੰਬਰ ਹੈ।